ਅੱਗੇ ਨੂੰ।
ਬੀਜੇਪੀ ਵਾਲੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੇ ਕਾਤਲ ਮੁਰਦਾਬਾਦ!
ਓਕੇ।
ਓ ਯਾਰ, ਗਾਂਹ ਤੁਰੋ, ਤੁਰੇ ਚਲੋ ਯਾਰ, ਤੁਰੇ ਚਲੋ ਯਾਰ। ਇਹਦਾ ਸਾਡਾ ਕੰਮ ਹੀ ਇਹੀ ਆ, ਅਸੀਂ ਹੋਏ ਨਾ ਨਾਲ ਨਾਲ ਸਾਈਡ ਹੋ ਜਾਈਏ। ਉਹਨਾਂ ਨੂੰ ਬਾਹਰ ਆਉਣ ਦਿਓ ਯਾਰ।
ਵੀਰ ਆ ਮੇਰੇ। ਕੋਈ ਗੱਲ ਨਹੀਂ ਵੀਰ ਜੀ, ਆਰਾਮ ਨਾਲ। ਸਤਿ ਸ਼੍ਰੀ ਅਕਾਲ।
ਡਿਪਟੀ ਸਾਹਿਬ, ਮਾੜੇ
ਤੁਹਾਡੇ ਨਾਲ ਖੜੀ ਹਾਂ।
ਤੁਹਾਡਾ ਆਉਣ ਤੇ ਸਵਾਗਤ ਆ।
ਬਿਲਕੁਲ, ਬਿਲਕੁਲ।
ਠੀਕ ਹੈ ਜੀ, ਇਹ ਤੁਹਾਡਾ ਲੋਕਤਾਂਤਰਿਕ ਹੱਕ ਆ।
ਬਿਲਕੁਲ।
ਤੁਸੀਂ ਪ੍ਰਚਾਰ ਕਰਨਾ, ਠੀਕ ਆ? ਤੇ ਅਸੀਂ ਪੀੜਤ ਆ ਤੇ ਸਾਡਾ ਵੀ ਲੋਕਤਾਂਤਰਿਕ ਹੱਕ ਆ ਕਿ ਆਪ ਜੀ ਨੂੰ ਪੁੱਛਣਾ।
ਮੈਂ ਤੁਹਾਡਾ ਦਰਦ ਸਮਝਦੀ ਮੈਂ ਸਮਝਦੀ।
ਕਿ ਸਾਡੇ ਸਾਡੇ ਦੋ ਚਾਰ ਸਵਾਲ ਨੇ।
ਇੱਕ ਮਾਂ ਹੋਣ ਦੇ ਨਾਤੇ ਮੈਂ ਸਮਝਦੀ ਹਾਂ ਸਾਰਾ ਦਰਦ।
ਮੈਂ ਸਤਿਕਾਰ ਕਰਦਾ ਜੀ। ਅਸੀਂ ਉਹ ਲੋਕ ਨਹੀਂ ਹੈਗੇ ਕਿ ਜਾਬਤੇ ਤੋਂ ਬਾਹਰ ਹੋ ਕੇ ਆਪ ਜੀ ਨੂੰ ਧੱਕੇ ਮਾਰਨੇ ਜਾਂ ਗੱਡੀਆਂ ਤੋੜਨੀਆਂ, ਉਹ ਨਹੀਂ ਹੈ।
ਬਿਲਕੁਲ ਨਹੀਂ, ਬਿਲਕੁਲ ਨਹੀਂ।
ਸਾਡੇ ਸਵਾਲ ਨੇ।
ਬਿਲਕੁਲ, ਦੱਸੋ।
ਵਾਹ, ਵਾਰੀ ਵਾਰੀ। ਸ਼ਾਂਤੀ,
ਅੱਛਾ ਮੈਡਮ, ਇੱਕ ਚੀਜ਼, ਮੈਡਮ, ਇੱਕ ਚੀਜ਼ ਆ।
ਆਰਾਮ ਨਾਲ, ਆਰਾਮ ਨਾਲ, ਹਾਂ।
ਅਸੀਂ ਤੁਹਾਨੂੰ ਇਹ ਪਹਿਲਾ ਸਵਾਲ ਪੁੱਛ ਲਿਆ ਵੀ ਤੁਸੀਂ ਇੱਕ ਹੁਣੇ ਸ਼ਬਦ ਬੋਲਿਆ ਬੜਾ ਵਧੀਆ, ਕਿ ਮੈਂ ਮਾਂ ਹੋਣ ਦੇ ਨਾਤੇ ਆਈ, ਠੀਕ ਹੈ?
ਬਿਲਕੁਲ।
ਜਿਹੜਾ ਸਾਡਾ ਸ਼ੁਭਕਰਨ ਮਾਰਿਆ, ਉਹ ਮਾਂ ਦਾ ਪੁੱਤ ਸੀ ਕਿ ਨਹੀਂ?
ਬਿਲਕੁਲ।
ਪਹਿਲਾਂ ਇਹ ਗੱਲ ਦਾ ਜਵਾਬ ਦਿਓ।
ਬਿਲਕੁਲ ਜੀ, ਬਿਲਕੁਲ।
ਜੇ ਉਹ ਮਾਂ ਦਾ ਪੁੱਤ ਸੀ ਤੇ ਉਹਦੀ FIR ਵੀ ਦਰਜ ਨਹੀਂ ਹੋਈ, ਤੁਹਾਡੀ ਸਰਕਾਰ ਨੇ ਮਾਰਿਆ, ਕਿਉਂ ਮਾਰਿਆ? ਸਾਨੂੰ ਇਹ ਗੱਲ ਦਾ ਜਵਾਬ ਦਿਓ।
ਦੇਖੋ, ਮੈਂ ਜਵਾਬ ਤੁਹਾਨੂੰ ਇਹ ਦਊਂਗੀ, ਉਹ ਵੀ ਬੇਟਾ ਆ, ਉਹ ਵੀ ਇੱਕ ਮਾਂ ਆ, ਪਰ ਮੈਂ ਨਵੀਂ ਆ।
ਨਹੀਂ, ਇਹ ਨਹੀਂ ਗੱਲ, ਨਵੀਂ ਵਾਲੀ ਗੱਲ ਨਹੀਂ ਮੈਡਮ, ਗੋਲ ਮੋਲ ਨਹੀਂ, ਸਿੱਧਾ ਜਵਾਬ ਦਿਓ। ਅਸੀਂ ਇਹ ਗੱਲ ਨਹੀਂ ਕਰਨੀ। ਨਾ, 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 ਇਹ ਮੈਡਮ, ਇਹ ਜਵਾਬ ਨਹੀਂ। ਤੁਹਾਡਾ ਘਰ ਵਾਲਾ ਸੋਮ ਪ੍ਰਕਾਸ਼ ਜੀ ਆ, ਉਹ ਵਿੱਚ ਬਹਿ ਕੇ ਸੰਸਦ ਦੇ ਉਹਨਾਂ ਨੇ ਜਿਹੜੇ ਆ, ਮਤਲਬ ਉਹ ਮਾਰਿਆ ਗਿਆ, ਸਾਡਾ ਸ਼ਹੀਦ ਹੋਇਆ ਸਿੰਘ, ਉਹਦੀ ਕਾਰਵਾਈ ਕਿੱਥੇ ਲਿਆ ਬਿਆਨ? ਮੈਨੂੰ ਦੱਸੋ ਨਾ ਕਿੱਥੇ। ਨਹੀਂ, ਕਿਹੜਾ ਬਿਆਨ ਦਿੱਤਾ? ਮੈਨੂੰ ਦੱਸੋ ਕਿਹੜਾ, ਇੱਕ ਬਿਆਨ ਦੱਸ ਦਿਓ।
ਕਿਸਾਨੀ ਮੁੱਦੇ ਤੇ ਉਹਨਾਂ ਨੇ ਪੂਰਾ ਸਾਥ ਦਿੱਤਾ।
ਉਹਨਾਂ ਨੇ ਤੁਹਾਡਾ ਹਰ ਹਾਲਾਤ 'ਚ
ਸਾਥ ਦਿੱਤਾ, ਸਾਥ ਦਿੱਤਾ ਬੇਟੇ।
ਜਿੰਨੀਆਂ ਉੱਥੇ ਮੀਟਿੰਗਾਂ ਹੁੰਦੀਆਂ ਰਹੀਆਂ ਨਾ, ਵੇਖੋ, ਜਿੰਨੀਆਂ ਮੀਟਿੰਗਾਂ ਹੁੰਦੀਆਂ ਰਹੀਆਂ, ਇੱਕ ਵਾਰੀ ਨਹੀਂ ਵਿੱਚ ਕਦੀ ਬੋਲੇ।
ਦਿੱਲੀ ਬੈਠੇ ਸੀ, ਸਾਰਿਆਂ 'ਚ ਸਾਥ ਦਿੱਤਾ।
ਕਿਸੇ ਮੀਟਿੰਗ ਦੀ ਦੱਸ ਦਿਓ, ਤੁਸੀਂ ਦੱਸ ਦਿਓ ਵੀ ਇੰਨੀ ਵਾਰੀ ਨਹੀਂ ਬੋਲੇ।
ਮੈਂ ਉੱਥੇ ਰਿਹਾ ਮੌਕੇ।
ਦੇਖੋ, ਉਹਨਾਂ ਨੇ ਬੈਠ ਕੇ
ਕਦੀ ਨਹੀਂ ਕਿਹਾ ਵੀ ਕਿਸਾਨਾਂ ਦੀ ਮਦਦ ਕਰੋ, ਕਦੀ ਨਹੀਂ ਕਿਹਾ ਨਾ।
ਸਾਰਿਆਂ ਨਾਲ ਕੀਤੀ। ਜਦੋਂ ਬੋਲਣਾ ਹੁੰਦਾ, ਉਦੋਂ ਉੱਪਰਲੀ ਸੀਨੀਅਰ ਲੀਡਰਸ਼ਿਪ ਨੇ ਬੋਲਣਾ ਹੁੰਦਾ।
ਸਾਨੂੰ ਦਿੱਲੀ ਜਾਣ ਤੋਂ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਜਾਂਦਾ?
ਕਿਉਂਕਿ ਇਹ ਹੁੰਦਾ ਆ, ਸਿਸਟਮ ਹੁੰਦਾ ਆ।
ਗਲਤ ਗੱਲ ਆ, ਬਿਲਕੁਲ।
ਅਸੀਂ ਅੱਤਵਾਦੀ ਹਾਂ?
ਨਹੀਂ, ਬਿਲਕੁਲ ਨਹੀਂ।
ਤੇ ਜੇ ਭਰਾ ਵਾਂ ਤੇ ਭਰਾਵਾਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ, ਡੰਡੇ ਮਾਰੇ ਜਾਂਦੇ, ਫਿਰ ਉਹ ਬਾਰਡਰ ਕਿਉਂ ਬਣਾਏ ਆਪਣੇ?
ਇਹ ਭੈਣ ਇਹ ਭੈਣ ਤੁਹਾਡੇ ਨਾਲ ਜ਼ਰੂਰ ਖੜੀ ਹੋਊਗੀ।
ਪਹਿਲਾਂ ਹਲੇ ਆਏ ਆ।
ਨਹੀਂ, ਨਹੀਂ, ਇੱਕ ਮਿੰਟ, ਇੱਕ
ਮੈਡਮ, ਇਹਨਾਂ ਨੂੰ ਪੁੱਛਣ ਦਿਓ। ਮੈਡਮ, ਸਾਨੂੰ ਸਵਾਲ ਇਹਨਾਂ ਨੂੰ ਪੁੱਛਣ ਦਿਓ, ਅਸੀਂ ਇਹਨਾਂ ਨੂੰ ਪੁੱਛਣੇ ਆ।
ਮੈਂ ਤੁਹਾਨੂੰ ਇਹ ਕਿਹਾ, ਵਾਹਿਗੁਰੂ ਅੱਗੇ ਅਰਦਾਸ ਕਰੋ, ਇਹ ਭੈਣ ਹਮੇਸ਼ਾ ਤੁਹਾਡੇ ਨਾਲ ਤੁਹਾਨੂੰ ਖੜੀ ਮਿਲੂਗੀ।
ਕੋਈ ਵਿਸ਼ਵਾਸ ਨਹੀਂ ਜੀ।
ਭੈਣ ਜੀ,
ਕੋਈ ਵਿਸ਼ਵਾਸ ਨਹੀਂ, ਬਿਲਕੁਲ ਇੰਨਾ ਵੀ ਭਾਜਪਾ ਦੇ ਇੰਨਾ ਵਿਸ਼ਵਾਸ ਨਹੀਂ।
ਇੱਕ ਮਿੰਟ, ਆਹ ਗੱਲ ਦਾ ਜਵਾਬ ਦਿਓ। ਇੱਕ ਮਿੰਟ ਜੀ।
ਹਾਂਜੀ।
ਆਪਾਂ ਦੇਸ਼ ਡੈਮੋਕ੍ਰੇਸੀ ਆ ਜੀ।
ਬਿਲਕੁਲ।
ਸੰਵਿਧਾਨ ਦੇ ਮੁਤਾਬਕ ਚੱਲ ਰਿਹਾ ਵਾ।
ਬਿਲਕੁਲ, ਬਿਲਕੁਲ।
ਫਿਰ ਸਾਨੂੰ ਰਾਹ ਕਿਉਂ ਰੋਕਿਆ?
ਬਹੁਤ ਵਧੀਆ ਗੱਲ ਹੈ।
ਕੁਛ ਵੀ ਨਹੀਂ, ਮੇਰੇ ਕਿਸਾਨ ਵੀਰ ਹੈ, ਮੇਰੇ ਬੇਟੇ ਆ, ਉਹਨਾਂ ਦੇ ਹਰ ਦੁੱਖ ਸੁੱਖ ਦੀ ਮੈਂ ਸਾਂਝੀ ਆ ਔਰ ਅੱਗੇ ਵਾਸਤੇ ਵੀ ਦੇਖੂੰਗੀ।
ਕਿਸ ਤਰ੍ਹਾਂ ਦੇ ਸਵਾਲ ਉਹਨਾਂ ਵੱਲੋਂ ਕੀਤੇ ਗਏ ਜੀ?
ਦੇਖੋ, ਉਹਨਾਂ ਨੇ ਜਿਹੜੇ ਸਵਾਲ ਕੀਤੇ, ਮੈਂ ਇੱਕ ਨਵਾਂ ਕੈਂਡੀਡੇਟ ਆ, ਮੰਤਰੀ ਜੀ ਨੇ ਉਹਨਾਂ ਨੂੰ ਪੂਰੇ ਜਵਾਬ ਦਿੱਤੇ ਆ ਔਰ ਉਹ ਹਮੇਸ਼ਾ ਕਿਸਾਨਾਂ ਦੇ ਨਾਲ ਖੜੇ ਹੋਏ ਆ।
ਲੱਗਦਾ ਨਹੀਂ ਸੀ ਕਿ ਇਲੈਕਸ਼ਨਾਂ ਤੋਂ ਪਹਿਲਾਂ ਹੀ ਮਸਲੇ ਹੱਲ ਕਰ ਲੈਣੇ ਚਾਹੀਦੇ ਭਾਜਪਾ ਨੂੰ ਕਿਸਾਨਾਂ ਦੇ ਨਾਲ?
ਦੇਖੋ, ਇਹ ਪਾਰਟੀਆਂ ਦੇ ਡਿਸੀਜਨ ਹੁੰਦੇ ਆ, ਪਾਰਟੀਆਂ ਦੇ ਕੰਮ ਹੁੰਦੇ ਆ। ਇਲੈਕਸ਼ਨ ਆ ਜਾਂਦੀ ਆ ਵਿੱਚ ਤੇ ਇਲੈਕਸ਼ਨ ਰੋਕੀ ਤਾਂ ਜਾਣੀ ਨਹੀਂ ਹੈ। ਇਲੈਕਸ਼ਨ ਤਾਂ ਹੋਣੀ ਹੋਣੀ ਆ, ਫੈਸਲੇ ਵੀ ਹੋ ਜਾਣੇ ਆ, ਸਾਰਾ ਕੁਝ ਠੀਕ ਹੋਊਗਾ, ਸਾਰਾ ਕੁਝ ਠੀਕ ਹੋਊਗਾ।
ਜਿਹੜੇ ਅੱਜ ਸਵਾਲ ਜਵਾਬ ਹੋਏ, ਕਿੰਨੇ ਕੁ ਸਾਰਥਕ ਹੋਣੇ?
ਨਹੀਂ, ਸਵਾਲ ਜਵਾਬ ਕੀ ਸਾਰਥਕ ਹੋਣੇ? ਕੁਛ ਵੀ ਨਹੀਂ। ਇਹਨਾਂ ਨੂੰ ਅਕਲ ਆਉਣੀ ਨਹੀਂ ਆ। ਆ ਜਿਹੜੇ ਲੋਕ ਬੁਲਾਉਣ ਡਏ ਆ ਅੱਜ ਲਾਡੀ ਵਰਗੇ, ਦੂਜੇ ਤੀਜੇ, ਇਹਨਾਂ ਨੂੰ ਸਮਝ ਆਉਣੀ ਚਾਹੀਦੀ ਆ ਵੀ ਅਸੀਂ ਇੱਥੇ ਬੁਲਾ ਕੇ ਕੀ ਕਰਾਂਗੇ? 40 ਬੰਦੇ ਨਹੀਂ ਉੱਥੇ ਉਹਨਾਂ ਦੇ ਬੈਠੇ ਜਿੱਥੇ ਉਹਨਾਂ ਬੁਲਾਇਆ ਵਾ। ਇੱਥੇ 1000 ਬੰਦਾ ਉਹਨਾਂ ਦਾ ਵਿਰੋਧ ਕਰਨ ਲਈ ਖੜਾ ਵਾ। ਇਹ ਲੋਕਾਂ ਨੂੰ ਕਿਉਂ ਨਹੀਂ ਅਕਲ ਆਉਂਦੀ? ਨਹੀਂ, ਵਿਰੋਧ ਤੇ ਚੰਗੀ ਤਰ੍ਹਾਂ ਹੋ ਗਿਆ, ਪਰ ਵਿਰੋਧ ਗੱਲ ਇਹ ਹੈ ਕਿ ਇਹਨਾਂ ਨੂੰ ਕਿਉਂ ਨਹੀਂ ਸਮਝ ਆਉਂਦੀ? ਮੈਨੂੰ ਤੇ ਆਪਣਿਆਂ ਤੇ ਗੁੱਸਾ ਜ਼ਿਆਦਾ ਆਉਂਦਾ ਵਾ, ਜਿਹੜੇ ਇਹ ਲੋਕ ਇਹਨਾਂ ਨੂੰ ਬੁਲਾਉਂਦੇ ਆ। ਕੀ ਗੱਲ, ਉਹ ਜਿੱਦਣ ਇਹਨਾਂ ਦੇ ਡਾਂਗਾਂ ਵੱਜੀਆਂ ਉਦੋਂ ਹੀ ਹਟਣਗੇ ਇਹ ਲੋਕ? ਇਹਨਾਂ ਨੂੰ ਅਕਲ ਆਉਣੀ ਬਹੁਤ ਜ਼ਰੂਰੀ ਆ, ਕਿਉਂਕਿ ਐਡਾ ਵੱਡਾ ਵਿਰੋਧ ਵੇਖ ਕੇ ਹਜ਼ਾਰਾਂ ਲੋਕ ਅੱਜ ਇੱਥੇ ਖੜੇ ਰਹੇ ਤੇ ਔਰ ਕਿੰਨਾ ਚਿਰ ਖੜੇ ਰਹੇ ਧੁੱਪ 'ਚ। ਤੁਸੀਂ ਵੀ ਨਾਲ ਹੀ ਰਹੇ ਜੇ, ਦੇਖੋ ਕਦੋਂ ਦੇ ਕਿੰਨੇ ਘੰਟੇ ਹੋ ਗਏ ਧੁੱਪ 'ਚ ਖੜੇ ਆ ਇਹਨਾਂ ਦਾ ਵਿਰੋਧ ਕਰਨ ਲਈ। ਔਰ ਚਲੋ ਰੋਕਿਆ ਉਹਨਾਂ ਨੂੰ, ਰੋਕ ਕੇ ਉਹਨਾਂ ਦਾ ਪੂਰੇ ਸਵਾਲ ਕੀਤੇ ਆ, ਪਰ ਸਵਾਲਾਂ ਦਾ ਉਹਨਾਂ ਕੋਲ ਜਵਾਬ ਹੀ ਕੋਈ ਨਹੀਂ ਆ। ਜਵਾਬ ਕੀ ਦੇਣ? ਜਵਾਬ ਜੇ ਉਹ ਕਹਿੰਦੇ ਮੈਮੋਰੈਂਡਮ ਦੇ ਦਿਓ, ਮੈਮੋਰੈਂਡਮ ਤੇ ਪਾ ਤੇਰੀ ਸਰਕਾਰ ਬਣੇਗੀ ਤੇ ਦੇਵਾਂਗੇ। ਜਦੋਂ ਸਰਕਾਰ ਨਹੀਂ ਤੇਰੀ ਬਣਨੀ, ਮੈਮੋਰੈਂਡਮ ਕੀ ਦੇਵਾਂਗੇ ਤੁਹਾਨੂੰ ਅਸੀਂ?
ਪਹਿਲੇ ਦਿੱਤੇ ਕੰਮ ਆਏ?
ਨਹੀਂ ਆਏ ਕੰਮ, ਕਿੱਥੋਂ ਆਏ ਆ? ਸਰਕਾਰ ਇਹਨਾਂ ਦੀ ਜੇ ਰਹੀ ਤੇ ਫਿਰ ਵੀ ਨਹੀਂ ਆਉਣੇ, ਤਾਂ ਹੀ ਤੇ ਇਹਨਾਂ ਨੂੰ ਹਰਾਉਣਾ ਸੀ।
ਦਾ ਕਿ ਕੇਂਦਰੀ ਮੰਤਰੀ ਉਹਨਾਂ ਦੀ ਜਿਹੜੀ ਧਰਮ ਪਤਨੀ ਆਏ ਸੀ, ਤੁਹਾਡੇ ਸਵਾਲਾਂ ਤੋਂ, ਤੁਸੀਂ ਉਹਨਾਂ ਦੇ ਜਵਾਬਾਂ ਤੋਂ ਸੰਤੁਸ਼ਟ ਹੋਏ?
ਬਿਲਕੁਲ ਨਹੀਂ, ਉਹਨਾਂ ਕੋਲ ਜਵਾਬ ਦਿੱਤਾ ਹੀ ਕੋਈ ਨਹੀਂ ਗਿਆ, ਕਿਉਂਕਿ ਇਹਨਾਂ ਕੋਲ ਜਵਾਬ ਹੈ ਹੀ ਕੋਈ ਨਹੀਂ। ਧਰਮ ਪਤਨੀ ਦੀ ਛੱਡੋ ਗੱਲ, ਜਿਹੜੇ ਇਹ ਸੋਮ ਪ੍ਰਕਾਸ਼ ਜੀ ਆ, ਮੈਂ ਤੇ ਇਹਨਾਂ ਨਾਲ ਵੀ 11 ਮੀਟਿੰਗਾਂ ਬੈਠਾ ਰਿਹਾ, ਇੱਕ ਵਾਰੀ ਕਦੀ ਇਹਨਾਂ ਨੇ ਲਫ਼ਜ਼ ਨਹੀਂ ਉੱਥੇ ਕਿਸਾਨਾਂ ਦੇ ਹੱਕ 'ਚ ਬੋਲਿਆ। ਸਿਰਫ ਬਹਿ ਕੇ ਤੇ ਚੱਲ ਜਾਂਦੇ ਹੁੰਦੇ ਸੀ। ਕੋਈ ਇਹਨਾਂ ਕੋਲ ਜਵਾਬ ਨਹੀਂਗਾ, ਸਿਰਫ ਝੂਠੇ ਪਲੰਦੇ ਆ। ਜੋ ਪਿੱਛੇ ਸਰਕਾਰ ਨੇ 10 ਸਾਲ ਝੂਠ ਬੋਲਿਆ ਲੋਕਾਂ ਨੂੰ, ਉਹਦੇ ਸਿਰ ਤੇ ਉਹਨਾਂ ਰਾਜ ਕਰ ਲਿਆ। ਬੜਾ ਕੁਝ ਝੂਠ ਬੋਲਿਆ ਇਹਨਾਂ ਨੇ। ਕਿਸਾਨਾਂ ਨੂੰ ਵੱਡੇ ਵੱਡੇ ਲੋਲੀਪੌਪ ਦਿੱਤੇ ਵੀ ਤੁਹਾਡੇ ਕਰਜ਼ੇ ਵੀ ਮਾਫ, ਤੁਹਾਨੂੰ ਸਵਾਮੀਨਾਥਨ ਦੀ ਰਿਪੋਰਟ, ਤੁਹਾਡੀ ਆਮਦਨ ਡਬਲ, ਤੁਹਾਨੂੰ ਸਾਰਾ 2 ਕਰੋੜ ਨੌਕਰੀਆਂ, 15-15 ਲੱਖ ਰੁਪਈਆ, ਬਹੁਤ ਝੂਠ ਬੋਲਿਆ ਇਹਨਾਂ ਨੇ। ਉਹ ਸਾਰੀਆਂ ਝੂਠ ਦੇ ਪਲੰਦੇ, ਇੱਥੇ ਕੋਈ ਵੀ ਇੱਕ ਜਵਾਬ ਨਹੀਂ ਆਇਆ। 15-20 ਮਿੰਟ ਖਲੋ ਕੇ ਉਹਨਾਂ ਹੱਥ ਜੋੜ ਕੇ ਆਪਣੀ ਜਾਨ ਛੁਡਾਈ ਹੈ।